ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤਿੰਨ ਤਸਵੀਰਾਂ। ਨਾਲੇ ਦੇ ਵਿੱਚ ਬੱਸ ਡਿੱਗਦੀ ਹੈ ਔਰ ਬੱਸ ਦੀ
ਸਵਾਰੀਆਂ ਤਾਂ ਠੀਕ ਸੀ, ਬੈਠੀਆਂ ਸੀ ਸਾਰੀਆਂ, ਕੋਈ ਖੜੀ ਨਹੀਂ ਸੀਗੀ।
ਕੀ ਕਾਰਨ ਹੈ, ਕੀ ਲੱਗਿਆ?
ਕਾਰਨ ਪਤਾ ਨਹੀਂ, ਕਾਹਲੀ ਸੀ ਕਿ ਕੀ ਸੀਗਾ, ਮੈਨੂੰ ਕੁਛ ਨਹੀਂ ਯਾਦ। ਬਸ ਮੈਨੂੰ ਇਹੀ ਹੈਗਾ ਵੀ ਡਿੱਗ ਪਈ ਬੱਸ, ਉਸ ਤੋਂ ਬਾਅਦ ਨਹੀਂ ਪਤਾ ਮੈਨੂੰ। ਫੋਨ ਕਰ ਰਹੀ ਸੀਗੀ ਵੀ ਮੈਂ ਤੁਰ ਪਈ ਬੱਸ, ਮੇਰੇ ਡੈਡੀ ਦੀ ਕਾਲ ਸੀ ਲਾਸਟ, ਤੇ ਉਸ ਤੋਂ ਬਾਅਦ ਮੈਨੂੰ ਇਹੀ ਪਤਾ ਲੱਗਿਆ ਵੀ ਬੱਸ ਗਿਰੀ ਹੈਗੀ। ਮੈਨੂੰ ਸੁਪਨੇ ਵਾਂਗੂ ਹੀ ਲੱਗਿਆ ਸਾਰਾ, ਮੈਨੂੰ ਬਾਕੀ ਕੁਛ ਨਹੀਂ ਯਾਦ ਉਸ ਤੋਂ ਬਾਅਦ।
ਕਿਹੜੀ ਬੱਸ ਸੀ, ਕਿੰਨੀਆਂ ਕੁ ਸਵਾਰੀਆਂ ਸੀ?
ਸਵਾਰੀਆਂ ਤਾਂ ਠੀਕ ਸੀ, ਬੈਠੀਆਂ ਸੀ ਸਾਰੀਆਂ, ਕੋਈ ਖੜੀ ਨਹੀਂ ਸੀਗੀ।
ਕੀ ਕਾਰਨ ਹੈ, ਕੀ ਲੱਗਿਆ?
ਕਾਰਨ ਪਤਾ ਨਹੀਂ, ਕਾਹਲੀ ਸੀ ਕਿ ਕੀ ਸੀਗਾ, ਮੈਨੂੰ ਕੁਛ ਨਹੀਂ ਯਾਦ। ਬਸ ਮੈਨੂੰ ਇਹੀ ਹੈਗਾ ਵੀ ਡਿੱਗ ਪਈ ਬੱਸ, ਉਸ ਤੋਂ ਬਾਅਦ ਨਹੀਂ ਪਤਾ ਮੈਨੂੰ।
ਤਾਂ ਜਿਹੜੇ ਬੱਸ ਦੇ ਵਿੱਚ ਸਵਾਰ ਮੁਸਾਫਰ ਸੀ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬੱਸ ਦੇ ਵਿੱਚ ਕਾਫੀ ਸਵਾਰੀਆਂ ਸੀ, ਕਿ ਕੋਈ ਸਵਾਰੀ ਖੜੀ ਨਹੀਂ ਸੀ। ਇਸ ਦਾ ਮਤਲਬ ਇਹ ਹੈ ਕਿ ਸੀਟਾਂ ਸਾਰੀਆਂ ਸ਼ਾਇਦ ਨਾ ਭਰੀਆਂ ਹੋਣ, ਇਸ ਕਰਕੇ ਜਦੋਂ ਸਾਰੀਆਂ ਸੀਟਾਂ ਭਰ ਜਾਂਦੀਆਂ ਫਿਰ ਲੋਕ ਬੱਸ ਦੇ ਵਿੱਚ ਖੜ ਕੇ ਵੀ ਟਰੈਵਲ ਕਰਦੇ ਨੇ, ਆਪਾਂ ਦੇਖਿਆ। ਪਰ ਉਹ ਕਹਿ ਰਹੇ ਸੀ ਕਿ ਕਾਫੀ ਸਵਾਰੀਆਂ ਸੀ। ਜਾਣਕਾਰੀ ਇਹ ਵੀ ਹੈ ਕਿ ਸੀਟਾਂ ਤਕਰੀਬਨ ਸਾਰੀਆਂ ਭਰੀਆਂ ਹੋਈਆਂ ਸੀ, 52 ਸੀਟਰ ਬੱਸ।
ਤੇ ਸਵਾਰੀਆਂ ਨਾਲ ਲੋਡ ਸੀਗੀ ਤੇ ਕੋਈ ਪਤਾ ਨਹੀਂ ਡਰਾਈਵਰ ਦੇ ਅਣਜਾਣਪੁਣੇ ਕਰਕੇ ਜਾਂ ਕੋਈ ਮਤਲਬ ਕਿ ਗੱਡੀ ਚਲਾ ਰਿਹਾ ਸੀ, ਮੀਂਹ ਕਰਕੇ ਟਾਇਰ ਵਗੈਰਾ ਫਿਸਲ ਗਿਆ। ਪੁਲ ਹੈਗਾ ਉਹ ਛੋਟਾ ਛੋਟਾ ਹੋਣ ਕਰਕੇ ਉਹ ਨਾਲੇ ਦੇ ਵਿੱਚ ਡਿੱਗੀ ਬੱਸ, ਕਾਫੀ ਸਵਾਰੀਆਂ ਨੁਕਸਾਨੀਆਂ ਗਈਆਂ। ਹੁਣ ਇੱਕ ਗੱਡੀ ਸਾਡੀ ਆ ਗਈ 108 ਐਂਬੂਲੈਂਸ, ਬਾਕੀ 3-4 ਗੱਡੀਆਂ ਹੋਰ ਆ ਰਹੀਆਂ ਸਾਡੀਆਂ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਜੀ ਚੋਟਾਂ ਲੱਗੀਆਂ ਜੀ, ਕਈਆਂ ਨੂੰ ਗੰਭੀਰ ਚੋਟਾਂ ਲੱਗੀਆਂ, ਬੱਚਿਆਂ ਦਾ ਬੁਰਾ ਹਾਲ ਹੈ ਜੀ। ਇੱਕ ਠੰਡ ਕਰਕੇ ਤੇ ਜਾਨੀ ਅਜੇ ਤੱਕ ਤਾਂ ਸਾਹਮਣੇ ਆਏ ਨਹੀਂ, ਕਿਉਂਕਿ ਅਜੇ ਇੱਕ ਗੱਡੀ ਆਈ ਹੈ ਜੀ, ਅਜੇ ਗੱਡੀਆਂ 4 ਹੋਰ ਆ ਰਹੀਆਂ ਜੀ ਆਪਣੀਆਂ, ਰਾਮਾ ਮੰਡੀ, ਤਲਵੰਡੀ ਤੇ ਕੋਟਸ਼ਮੀਰ ਜੱਸੀ ਵਾਲੀ।
ਕੋਈ ਜਾਨੀ ਨੁਕਸਾਨ ਕੋਈ ਆਇਆ ਕੋਈ?
ਕੋਟਸ਼ਮੀਰ ਵਾਲੀ ਇੱਕ ਗੱਡੀ ਆਪਣੀ 10 ਪੇਸ਼ੈਂਟ ਆਪਣਾ ਉਤਾਰ ਗਈ ਆ, 3-4 ਜਵਾਕ ਆ ਜਿਹਦੇ ਵਿੱਚ ਕੁਝ ਲੇਡੀਜ਼ ਹੈ, ਕੁਝ ਜੈਂਟਸ ਆ ਜੀ।
ਤਾਂ ਜਿਹੜੇ ਪ੍ਰਤੱਖਦਰਸ਼ੀ ਨੇ ਉਹਨਾਂ ਦੇ ਵੱਲੋਂ ਵੀ ਦੱਸਿਆ ਜਾ ਰਿਹਾ ਤੇ ਉੱਥੇ ਹੀ ਜਿਹੜੇ ਹਸਪੀਟਲ ਦੇ ਵਿੱਚ ਲੋਕ ਮੌਜੂਦ ਨੇ ਉਹਨਾਂ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਉੱਥੇ ਪੇਸ਼ੈਂਟਸ ਪਹੁੰਚੇ ਨੇ। ਜਿਹੜੀ ਲੜਕੀ ਦਾ ਤੁਸੀਂ ਬਿਆਨ ਸੁਣ ਰਹੇ ਸੀ, ਉਸ ਦੇ ਵੱਲੋਂ ਇਹ ਦੱਸਿਆ ਗਿਆ ਕਿ ਉਹ ਉਸ ਸਮੇਂ ਉੱਥੇ ਮੌਜੂਦ ਸੀ, ਉਹਨਾਂ ਦੇ ਨਾਲ ਕੁਝ ਹੋਰ ਮੈਂਬਰ ਵੀ ਮੌਜੂਦ ਸਨ ਪਰਿਵਾਰ ਦੇ। ਐਗਜ਼ੈਕਟਲੀ ਉਹਨਾਂ ਨੂੰ ਨਹੀਂ ਪਤਾ ਲੱਗਿਆ ਕਿ ਆਖਿਰ ਕੀ ਹੋਇਆ। ਬਸ ਜਦੋਂ ਬੱਸ ਡਿੱਗੀ ਹੈ ਤਾਂ ਉਸ ਸਮੇਂ ਪਤਾ ਲੱਗਿਆ ਕਿ ਬੱਸ ਡਿੱਗ ਗਈ ਹੈ। ਖੈਰ, ਇਹ ਹਾਦਸਾ ਵਾਪਰਿਆ ਹੈ। ਇਸ ਸਮੇਂ ਸਾਡੇ ਕੋਲ ਜਾਣਕਾਰੀ ਇਹ ਵੀ ਹੈ ਕਿ ਕੁਝ ਲੋਕਾਂ ਦੀ ਮੌਤ ਹੋਈ ਹੈ। ਐਗਜ਼ੈਕਟਲੀ ਨੰਬਰ ਕਲੀਅਰ ਨਹੀਂ ਹੈ ਕਿ ਕਿੰਨੇ ਲੋਕਾਂ ਦੀ ਇਸ ਦੇ ਵਿੱਚ ਜਾਨ ਗਈ ਹੈ, ਪਰ ਇਹ ਖਦਸ਼ਾ ਜਤਾਇਆ ਜਾ ਰਿਹਾ ਕਿ ਸ਼ਾਇਦ 4 ਤੋਂ 5 ਲੋਕ ਵੀ ਹੋ ਸਕਦੇ ਨੇ ਜਿਨ੍ਹਾਂ ਦੀ ਜਾਨ ਗਈ ਹੈ। ਇੱਕ ਬੱਚੇ ਬਾਰੇ ਵੀ ਜ਼ਿਕਰ ਕੀਤਾ ਜਾ ਰਿਹਾ ਹੈ। ਗੰਦੇ ਨਾਲੇ ਦੇ ਵਿੱਚ ਪਾਣੀ ਜਿਹੜਾ ਗੰਦਾ ਸੀ, ਉਸ ਦੇ ਵਿੱਚ ਖੜਾ ਪਾਣੀ ਸੀ, ਇਸ ਕਰਕੇ ਠੰਡਾ ਤਾਂ ਡੈਫੀਨਿਟਲੀ ਹੋਏਗਾ ਕਿਉਂਕਿ ਜ਼ਬਰਦਸਤ ਸਰਦੀ ਇਸ ਸਮੇਂ ਪੈ ਰਹੀ ਹੈ। ਔਰ ਇਹ ਹਾਦਸਾ ਵਾਪਰਦਾ ਏ ਔਰ ਹਾਦਸੇ ਦੇ ਵਿਚਾਲੇ ਕਾਬਲੇ ਗੌਰ ਹੈ ਕਿ ਕੁਝ ਲੋਕਾਂ ਦੇ ਜਿਹੜੀ ਮੌਤ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਅਜੇ ਕਲੀਅਰ ਨਹੀਂ ਹੈ ਕਿ ਉੱਥੇ ਐਗਜ਼ੈਕਟਲੀ ਹੋਇਆ ਕੀ ਹੈ। ਔਰ ਕਾਬਲੇ ਗੌਰ ਹੈ ਕਿ ਜਿਹੜਾ ਮੈਂ ਜ਼ਿਕਰ ਕਰਾਂ ਤਾਂ ਇਹ ਜੀਵਨ ਸਿੰਘ ਵਾਲਾ bathinda ਦੇ ਵਿੱਚ ਹੈ, ਜਿੱਥੇ ਪੂਰਾ ਘਟਨਾਕ੍ਰਮ ਵਾਪਰਿਆ ਹੈ। ਔਰ ਉਸ ਤੋਂ ਬਾਅਦ ਕਾਬਲੇ ਗੌਰ ਹੈ ਕਿ ਜਿਹੜਾ ਰੈਸਕਿਊ ਆਪਰੇਸ਼ਨ ਇਸ ਸਮੇਂ ਜਾਰੀ ਹੈ ਔਰ ਜੋ ਜਾਣਕਾਰੀ ਸਾਡੇ ਕੋਲ ਇਹ ਵੀ ਆ ਰਹੀ ਹੈ, ਕਿਉਂਕਿ ਬੱਸ ਨੂੰ ਸਿੱਧਾ ਕਰ ਲਿਆ ਗਿਆ, ਤਕਰੀਬਨ ਤਕਰੀਬਨ ਰੈਸਕਿਊ ਆਪਰੇਸ਼ਨ ਕੰਕਲੂਡ ਹੋ ਚੁੱਕਿਆ ਹੈ। ਬੱਸ ਦੇ ਵਿੱਚ ਇਹ ਜ਼ਰੂਰ ਦੇਖਿਆ ਜਾ ਰਿਹਾ ਕਿ ਕੋਈ ਹੋਰ ਸਟਕ ਤਾਂ ਨਹੀਂ ਹੈ, ਕੋਈ ਹੋਰ ਤਾਂ ਫਸਿਆ ਨਹੀਂ ਹੈ, ਤੇ ਐਂਬੂਲੈਂਸ ਦੇ ਜ਼ਰੀਏ ਜਿਹੜੇ ਪੀੜਤ ਨੇ ਉਹਨਾਂ ਨੂੰ ਉੱਥੇ ਪਹੁੰਚਾਇਆ ਗਿਆ ਹਸਪਤਾਲ ਦੇ ਵਿੱਚ।
ਸਟ੍ਰੈਚਰ ਬਾਈ, ਸਟ੍ਰੈਚਰ ਲਿਆਓ ਬਸ। ਸਟ੍ਰੈਚਰ ਬਾਈ, ਸਟ੍ਰੈਚਰ, ਸਟ੍ਰੈਚਰ ਲਿਆਓ,
ਔਰ ਕਾਬਲੇ ਗੌਰ ਇਹ ਵੀ ਹੈ ਕਿ ਕੁਝ ਲੋਕ ਜ਼ਖਮੀ ਜਿਹੜੇ ਹੋਏ ਨੇ, ਉਹਨਾਂ ਨੂੰ ਵੀ ਫੌਰੀ ਤੌਰ ਦੇ ਉੱਤੇ ਇਲਾਜ ਦਿੱਤਾ ਜਾ ਰਿਹਾ ਹੈ।
ਸਟ੍ਰੈਚਰ ਲਿਆਓ, ਸਟ੍ਰੈਚਰ। ਉਹ
ਇੱਕ ਮਹਿਲਾ ਅਸੀਂ ਦੇਖਿਆ ਕੁਝ ਸਮਾਂ ਪਹਿਲਾਂ ਜਿਹੜੀ ਪਹੁੰਚੀ ਸੀ ਉੱਥੇ, ਔਰ ਇਸ ਦੇ ਨਾਲ ਨਾਲ ਇੱਕ ਲੜਕੀ ਵੀ ਹਸਪੀਟਲ ਦੇ ਵਿੱਚ ਪਹੁੰਚੀ ਸੀ।
ਸਟ੍ਰੈਚਰ ਕਿੱਥੇ ਯਾਰ? ਬਾਈ ਆ ਲੈ ਜਾਓ ਯਾਰ ਫਟਾਫਟ।
ਤਾਂ ਜਿਹੜੇ ਉੱਥੇ ਜ਼ਖਮੀ ਨੇ ਉਹਨਾਂ ਨੂੰ ਵੀ ਪਹੁੰਚਾਇਆ ਜਾ ਰਿਹਾ ਕਿ ਫੌਰੀ ਤੌਰ ਤੇ ਉਹਨਾਂ ਨੂੰ ਰਾਹਤ ਦਿੱਤੀ ਜਾ ਸਕੇ।
ਜਵਾਕ ਲੈ ਯਾਰ, ਜਵਾਕ ਤਾਂ ਲੈ ਜਾਓ ਯਾਰ। ਬਾਈ ਆ ਲੈ ਕੇ ਆਇਆ, ਜਵਾਕ ਲੈ ਕੇ ਆਇਆ, ਚੱਕ
ਇਨਫੈਕਟ ਇਸ ਸਮੇਂ ਇੱਕ ਵੱਡੀ ਚੁਣੌਤੀ ਉਹਨਾਂ ਦੇ ਲਈ ਇਹ ਵੀ ਹੋਵੇਗੀ ਕਿ ਫਟਾਫਟ ਉਹਨਾਂ ਨੂੰ ਜਿਹੜੀ ਫਸਟ ਏਡ ਤਾਂ ਹੈ ਹੀ, ਜਿਹੜੇ ਜ਼ਿਆਦਾ ਜ਼ਖਮੀ ਨਹੀਂ ਨੇ, ਕਿਉਂਕਿ ਗੰਦੇ ਪਾਣੀ ਦੇ ਵਿੱਚ ਉਹ ਡਿੱਗੇ ਸੀ, ਬੱਸ ਡਿੱਗੀ ਸੀ, ਤਾਂ ਠੰਡ ਦੇ ਮੌਸਮ ਦੇ ਵਿੱਚ ਇਹ ਵੀ ਹੁੰਦਾ ਕਿ ਤੁਹਾਡੇ ਕੱਪੜੇ ਗਿੱਲੇ ਹੋ ਜਾਂਦੇ ਨੇ, ਤਾਂ ਉਹ ਵੀ ਇੱਕ ਵੱਡੀ ਸਮੱਸਿਆ ਹੋ ਜਾਂਦੀ ਹੈ।
ਜਵਾਕ ਲੈ ਕੇ ਆ, ਜਵਾਕ ਇੱਧਰ ਕਰ ਦੇ ਯਾਰ, ਇੱਧਰ ਕਰਨਾ, ਇੱਧਰ ਚੱਦੜ ਚੱਕ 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 ਲੈ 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 ਬਾਈ, ਅੰਦਰ ਲੈ ਜਾਓ, ਅੰਦਰ
ਤਾਂ ਉਹ ਵੀ ਫੌਰੀ ਤੌਰ ਦੇ ਉੱਤੇ ਤੁਸੀਂ ਕਹਿ ਸਕਦੇ ਹੋ ਕਿ ਇਹ ਚੁਣੌਤੀ ਹੋਏਗੀ ਪ੍ਰਸ਼ਾਸਨ ਦੇ ਸਾਹਮਣੇ ਕਿ ਉਹਨਾਂ ਨੂੰ ਕਿਸ ਤਰੀਕੇ ਨਾਲ ਉੱਥੇ ਸਹੂਲਤ ਦਿੱਤੀ ਜਾਂਦੀ ਹੈ।
ਅੰਦਰ ਆ ਜਾ
ਕਈ ਲੋਕ ਪਹੁੰਚੇ ਨੇ ਔਰ ਕੁਝ ਲੋਕ ਜਿਹੜੇ ਥੋੜੇ ਠੀਕ ਵੀ ਸੀ, ਉਹਨਾਂ ਨੂੰ ਵੀ ਇੱਕ ਵਾਰੀ ਹਸਪੀਟਲ ਭੇਜਿਆ ਗਿਆ ਤਾਂ ਕਿ ਕੋਈ ਜਿਹੜੀ ਦਿੱਕਤ ਹੋਵੇ ਉਹ ਜ਼ਰੂਰ ਟੈਸਟ ਹੋ ਸਕੇ। ਕੁਝ ਬੱਚੇ ਵੀ ਰੈਸਕਿਊ ਕਰਕੇ ਭੇਜੇ ਗਏ ਨੇ ਹਸਪੀਟਲ।
ਯਾਰ, ਐਂ ਲੈ ਜਾ ਬੱਚਿਆਂ ਨੂੰ, ਐਂ ਲੈ ਜਾ,
ਉਹ ਤਸਵੀਰਾਂ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਔਰ ਕਾਬਲੇ ਗੌਰ ਹੈ ਕਿ ਕਰੀਬ 50 ਦੇ ਨੇੜੇ ਸਵਾਰੀਆਂ ਦੱਸੀਆਂ ਜਾ ਰਹੀਆਂ ਨੇ ਕਿ ਇਸ ਬੱਸ ਦੇ ਵਿੱਚ ਸਵਾਰ ਸੀ ਤੇ ਬੱਸ ਸਰਦੂਲਗੜ੍ਹ ਤੋਂ bathinda ਜਾ ਰਹੀ ਸੀ, ਸਰਦੂਲਗੜ੍ਹ ਤੋਂ bathinda, ਔਰ ਰਾਹ ਦੇ ਵਿੱਚ ਆਉਂਦਾ ਹੈ।
ਲੈ ਜਾ ਲੈ ਜਾ ਬਾਈ, ਲੈ ਜਾ ਯਾਰ। ਠੰਡ ਲੱਗਦੀ ਹੈ, ਕੱਪੜੇ ਤਾਰ ਦੇ ਯਾਰ।
ਮੈਂ ਇੱਕ ਵਾਰੀ ਜਲਦੀ ਨਾਲ ਤੁਹਾਨੂੰ ਦਿਖਾਣਾ ਕਿ ਮੇਰੇ ਕੋਲ ਥੋੜਾ ਜਿਹਾ ਮੈਪ ਦੇ ਜ਼ਰੀਏ ਮੈਂ ਕੱਢਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਪੂਰਾ ਹਾਦਸਾ ਕਿੱਥੇ ਵਾਪਰਿਆ ਹੈ।
ਪਿੱਛੇ ਜਾ, ਪਿੱਛੇ।
ਜੇਕਰ ਅਸੀਂ ਸਕਰੀਨ ਦੇ ਉੱਤੇ ਦਿਖਾ ਸਕੀਏ, ਨਾਲ ਨਾਲ ਮੈਂ ਕੋਸ਼ਿਸ਼ ਕਰਾਂਗਾ ਕਿ ਸਾਡੀ ਟੀਮ ਤੁਹਾਨੂੰ ਇਹ ਤਸਵੀਰਾਂ ਵੀ ਦਿਖਾਉਂਦੀ ਰਹੇ। ਔਰ ਕਾਬਲੇ ਗੌਰ ਹੈ ਕਿ ਇਹ ਪੂਰਾ ਹਾਦਸਾ ਵਾਪਰਦਾ ਏ ਹੁਣ ਤੋਂ ਕਰੀਬ ਕਰੀਬ 1 ਘੰਟਾ ਪਹਿਲਾਂ, 2 ਵਜੇ ਦੇ ਨੇੜੇ ਹਾਦਸਾ ਵਾਪਰਿਆ ਏ ਔਰ ਬੱਸ ਇੱਕ ਗੰਦੇ ਨਾਲੇ ਦੇ ਵਿੱਚ ਡਿੱਗੀ ਹੈ, ਇੱਕ ਡਰੇਨ ਨਿਕਲਦੀ ਹੈ, ਉੱਥੇ ਇਹ ਬੱਸ ਡਿੱਗੀ ਔਰ ਉਸ ਤੋਂ ਬਾਅਦ ਇਸ ਸਮੇਂ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ।
ਸਟ੍ਰੈਚਰ ਬਾਈ, ਸਟ੍ਰੈਚਰ, ਸਟ੍ਰੈਚਰ ਲਿਆਓ, ਸਟ੍ਰੈਚਰ ਲਿਆਓ, ਸਟ੍ਰੈਚਰ। ਉਹ ਸਟ੍ਰੈਚਰ ਕਿੱਥੇ ਯਾਰ? ਬਾਈ ਆ ਲੈ ਜਾਓ ਯਾਰ ਫਟਾਫਟ। ਲੈ ਯਾਰ ਤੂੰ ਜਵਾਕ ਲੈ ਯਾਰ, ਜਵਾਕ ਤਾਂ ਲੈ ਜਾਓ ਯਾਰ।
ਰੈਸਕਿਊ ਆਪਰੇਸ਼ਨ ਦੇ ਵਿੱਚ ਸਭ ਤੋਂ ਵੱਡੀ ਗੱਲ ਸੀ ਕਿ ਫਟਾਫਟ ਲੋਕਾਂ ਨੂੰ ਪਹਿਲਾਂ ਬਾਹਰ ਕੱਢਿਆ ਜਾਵੇ ਤੇ ਉਸ ਤੋਂ ਬਾਅਦ ਜਿਹੜੇ ਉੱਥੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਫਸਟ ਏਡ ਦਿੱਤੀ ਜਾਵੇ।
ਬਾਈ ਆ ਲੈ ਕੇ ਆਇਆ, ਜਵਾਕ ਲੈ ਕੇ ਆਇਆ, ਚੱਕ ਜਵਾਕ ਲੈ ਕੇ ਆ, ਜਵਾਕ।
ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ, ਥੋੜਾ ਜ਼ੂਮ ਜ਼ਰੂਰ ਕਰ ਦਿਓ। ਜਿਹੜੀ ਸਾਡੇ ਕੋਲ ਜਾਣਕਾਰੀ ਹੈ, ਇਹ ਜੀਵਨ ਸਿੰਘ ਵਾਲਾ ਹੈਗਾ ਔਰ ਇਸ ਪਾਸੇ ਕੋਟ ਸ਼ਮੀਰ ਹੈਗਾ, ਇਸ ਪਾਸੇ ਇਨਫੈਕਟ bathinda ਹੈ, ਇਸ ਪਾਸੇ ਸਰਦੂਲਗੜ੍ਹ ਤੇ ਜਿਹੜਾ ਆਪਾਂ ਕਹਿ ਸਕਦੇ ਹਾਂ ਤਲਵੰਡੀ ਸਾਬੋ। ਇੱਕ ਡਰੇਨ ਤੁਹਾਨੂੰ ਇੱਥੇ ਨਜ਼ਰ ਆ ਰਹੀ ਹੋਵੇਗੀ। ਮੈਂ ਥੋੜੀ ਹੋਰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਜਿਹੜੀ ਡਰੇਨ ਹੈ ਜਿਸ ਦੇ ਵਿੱਚ ਇਹ ਪੂਰਾ ਹਾਦਸਾ ਵਾਪਰਿਆ ਹੈ, ਕਿਉਂਕਿ ਜਿਵੇਂ ਸਾਡੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਕਿ ਇਹ ਜਿਹੜਾ ਹਾਦਸਾ ਵਾਪਰਿਆ ਹੈ ਇਹ ਜੀਵਨ ਸਿੰਘ ਵਾਲਾ ਤੋਂ ਬਾਅਦ ਤੇ ਕੋਟ ਸ਼ਮੀਰ ਤੋਂ ਪਹਿਲਾਂ। ਕੋਟ ਸ਼ਮੀਰ ਮੈਨੂੰ ਦਿਖ ਰਿਹਾ ਹੈ, ਜੇਕਰ ਸਾਡੇ ਦਰਸ਼ਕ ਵੀ ਥੋੜਾ ਜਿਹਾ ਦੇਖ ਸਕਣ, ਮੈਂ ਥੋੜਾ ਜਿਹਾ ਜ਼ੂਮ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਇਹ ਤਸਵੀਰ ਤੁਹਾਨੂੰ ਨਜ਼ਰ ਆਏਗੀ, ਗੂਗਲ ਮੈਪ ਦੇ ਜ਼ਰੀਏ ਮੈਂ ਤੁਹਾਨੂੰ ਦਿਖਾ ਰਿਹਾ। ਅੱਗੇ ਕੋਟ ਸ਼ਮੀਰ ਹੈ, ਜੀਵਨ ਸਿੰਘ ਵਾਲਾ ਹੈ ਔਰ ਇਹ ਡਰੇਨ ਹੈ ਜਿਸ ਦਾ ਜ਼ਿਕਰ ਹੋ ਰਿਹਾ ਹੈ। ਇਸ ਡਰੇਨ ਦੇ ਉੱਤੇ ਇੱਕ ਪੁਲ ਬਣਿਆ ਹੋਇਆ ਹੈ। ਇਹ ਸਟੇਟ ਹਾਈਵੇ 17 ਹੈ। ਇਸ ਸਟੇਟ ਹਾਈਵੇ 17 ਦੇ ਉੱਤੇ ਇਹ ਜਿਹੜਾ ਡਰੇਨ ਹੈ ਉਸ ਦੇ ਵਿੱਚ ਜਾ ਕੇ ਇੱਥੋਂ ਬੱਸ ਨਿਕਲ ਰਹੀ ਸੀ ਔਰ ਬੱਸ ਡਾਇਰੈਕਸ਼ਨ ਸੀ ਸਰਦੂਲਗੜ੍ਹ। ਇਸ ਪਾਸੇ ਸਰਦੂਲਗੜ੍ਹ ਹੈ, ਤਲਵੰਡੀ ਸਾਬੋ ਹੈ ਤੇ ਜੀਵਨ ਸਿੰਘ ਵਾਲਾ ਆਇਆ ਤੇ ਅਗਲੇ ਪਾਸੇ bathinda ਹੈ ਔਰ ਇੱਥੇ ਇੱਕ ਕਰੀਬ ਹਾਦਸਾ ਹੋਇਆ। ਇਹ ਜਿਹੜੀ ਤੁਹਾਨੂੰ ਡਰੇਨ ਨਜ਼ਰ ਆ ਰਹੀ ਹੋਵੇਗੀ, ਇਹ ਸਾਰੀ ਡਰੇਨ ਹੈ ਜਿਹੜੀ ਨਿਕਲਦੀ ਹੈ, ਇਹ ਇਸ ਰੋਡ ਦੇ ਉੱਤੇ ਮੌਜੂਦ ਸੀ ਜਿੱਥੇ ਜਾ ਕੇ ਪੂਰਾ ਹਾਦਸਾ ਵਾਪਰਿਆ ਹੈ। ਔਰ ਕਾਬਲੇ ਗੌਰ ਹੈ ਕਿ ਇਸ ਡਰੇਨ ਦੇ ਉੱਪਰ ਸੜਕ ਜਾਂ ਪੁਲ ਕੋਈ ਬਹੁਤ ਚੌੜਾ ਨਹੀਂ ਹੈ, ਉਹ ਘੱਟੋ ਘੱਟ ਇੰਨਾ ਚੌੜਾ ਤਾਂ ਚਾਹੀਦਾ ਹੁੰਦਾ ਕਿ ਤੇਜ਼ ਰਫ਼ਤਾਰ ਬੱਸਾਂ ਨਿਕਲ ਸਕਣ। ਅੱਛਾ, ਹੁਣ ਪਤਾ ਨਹੀਂ ਰਫ਼ਤਾਰ ਦੀ ਕੀ ਦਿੱਕਤ ਸੀ, ਪਰ ਪ੍ਰਾਈਵੇਟ ਬੱਸ ਦੇ ਜਿਹੜੇ ਚਾਲਕ ਹੁੰਦੇ ਨੇ ਉਹਨਾਂ ਦੇ ਤੇ ਬਹੁਤ ਇਲਜ਼ਾਮ ਲੱਗਦੇ ਨੇ ਕਿ ਉਹ ਬਹੁਤ ਵਾਰੀ ਜਦੋਂ ਬੱਸ ਨੂੰ ਡਰਾਈਵ ਕਰਦੇ ਨੇ ਤਾਂ ਟਾਈਮ ਚੁੱਕਣ ਦੇ ਚੱਕਰ ਦੇ ਵਿੱਚ, ਸਵਾਰੀਆਂ ਚੁੱਕਣ ਦੇ ਚੱਕਰ ਦੇ ਵਿੱਚ ਬਹੁਤ ਰਫ ਡਰਾਈਵਿੰਗ ਕਰਦੇ ਨੇ। ਤਾਂ ਕਿ ਇਹ ਉਹੀ ਮਾਮਲਾ ਹੈ ਜਿੱਥੋਂ ਨਿਕਲੀਆਂ ਬੱਸਾਂ, ਚਾਹੇ ਉਹ ਜੀਵਨ ਸਿੰਘ ਵਾਲਾ ਤੋਂ ਨਿਕਲੀ ਹੈ ਬੱਸ, ਉੱਥੇ ਵੀ ਲੋਕਾਂ ਨੇ ਦੱਸ ਦੇਣਾ ਕਿ ਜਦੋਂ ਬੱਸ ਨਿਕਲੀ ਸੀ ਤਾਂ ਉਸ ਸਮੇਂ ਕਿਸ ਤਰੀਕੇ ਦੇ ਮਾਹੌਲ ਸੀ, ਕਿਸ ਤਰੀਕੇ ਦਾ ਹਾਲਾਤ ਸੀ। ਮੈਂ ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਫੇਰ ਤੋਂ ਦੱਸ ਦਵਾਂ, ਥੋੜਾ ਜਿਹਾ ਜ਼ੂਮ ਆਊਟ ਕਰਕੇ ਤੁਹਾਨੂੰ ਦਿਖਾਵਾਂਗਾ ਕਿ ਕੀ ਕੁਝ ਉੱਥੇ ਜਿਹੜੀ ਥਾਂ ਹੈ ਜਿੱਥੇ ਪੂਰਾ ਘਟਨਾਕ੍ਰਮ ਵਾਪਰਿਆ ਹੈ, ਔਰ ਇੱਕ ਵਾਰੀ ਤੁਹਾਨੂੰ ਨਜ਼ਰ ਆ ਜਾਏਗਾ। ਔਰ ਕਾਬਲੇ ਗੌਰ ਹੈ ਕਿ ਇਹ ਹੈਗਾ bathinda, ਇਹ ਕੋਟ ਸ਼ਮੀਰ, ਜੀਵਨ ਸਿੰਘ ਵਾਲਾ, ਇੱਥੇ ਤਲਵੰਡੀ ਸਾਬੋ ਆ ਗਿਆ ਤੇ ਨੀਚੇ ਸਰਦੂਲਗੜ੍ਹ, ਇੱਥੇ ਕਿ ਜਾ ਕੇ ਹਾਦਸਾ ਡਰੇਨ ਦੇ ਉੱਤੇ ਵਾਪਰਿਆ। ਇੱਕ ਵਾਰ ਫਿਰ ਤੋਂ ਤਸਵੀਰਾਂ ਦਾ ਰੁਖ ਕਰਦੇ ਹਾਂ। ਤਸਵੀਰਾਂ ਜਿਹੜੀਆਂ ਸਾਡੇ ਕੋਲ ਲਗਾਤਾਰ ਪਹੁੰਚ ਰਹੀਆਂ ਨੇ ਔਰ ਤਸਵੀਰਾਂ ਲਗਾਤਾਰ ਪਹੁੰਚ ਰਹੀਆਂ ਨੇ, ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਔਰ ਕਾਬਲੇ ਗੌਰ ਹੈ ਕਿ ਗੰਦੇ ਨਾਲੇ ਦੇ ਵਿੱਚ ਇੱਕ ਬੱਸ ਡਿੱਗੀ ਹੈ, ਰੈਸਕਿਊ ਆਪਰੇਸ਼ਨ ਇਸ ਸਮੇਂ ਜਾਰੀ ਹੈ। ਜਿਹੜੇ ਦਰਸ਼ਕ ਹੁਣੇ-ਹੁਣੇ ਜੁੜੇ ਨੇ, ਮੈਂ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਖਬਰ ਦੱਸ ਦਵਾਂ, ਹੁਣ ਤੋਂ ਕਰੀਬ 1 ਘੰਟਾ ਪਹਿਲਾਂ ਇਹ ਪੂਰਾ ਘਟਨਾਕ੍ਰਮ ਵਾਪਰਿਆ bathinda ਦੇ ਵਿੱਚ, bathinda ਦੇ ਨੇੜੇ ਪੂਰਾ ਘਟਨਾਕ੍ਰਮ ਵਾਪਰਿਆ bathinda ਜ਼ਿਲ੍ਹੇ ਦੇ ਵਿੱਚ। bathinda ਸਰਦੂਲਗੜ੍ਹ, ਸਰਦੂਲਗੜ੍ਹ ਮਾਨਸਾ ਦੇ ਵਿੱਚ ਪੈਂਦਾ ਹੈ। ਸਰਦੂਲਗੜ੍ਹ bathinda ਰੋਡ ਦੇ ਉੱਤੇ ਪੂਰਾ ਘਟਨਾਕ੍ਰਮ ਵਾਪਰਿਆ। ਇੱਕ ਬੱਸ ਨਿਕਲਦੀ ਹੈ ਸਰਦੂਲਗੜ੍ਹ ਤੋਂ ਔਰ ਸਰਦੂਲਗੜ੍ਹ ਤੋਂ ਬੱਸ ਬਠਿੰਡੇ ਵਾਲੇ ਪਾਸੇ ਜਾ ਰਹੀ ਸੀ ਤੇ ਜਦੋਂ ਬਠਿੰਡੇ ਵਾਲੇ ਪਾਸੇ ਬੱਸ ਜਾ ਰਹੀ ਸੀ ਤਾਂ ਉਸ ਸਮੇਂ ਇਹ ਹਾਦਸਾ ਵਾਪਰਿਆ ਹੈ। ਔਰ ਕਾਬਲੇ ਗੌਰ ਹੈ ਕਿ ਬੱਸ ਨੇ ਪਹਿਲਾਂ ਤਲਵੰਡੀ ਸਾਬੋ ਕ੍ਰਾਸ ਕੀਤਾ, ਭਾਗੀ ਬਾਂਦਰ ਕ੍ਰਾਸ ਕੀਤਾ, ਇਹ ਥਾਂ ਦਾ ਨਾਮ ਹੈ, ਔਰ ਉਸ ਤੋਂ ਬਾਅਦ ਜੀਵਨ ਸਿੰਘ ਵਾਲਾ ਕ੍ਰਾਸ ਕੀਤਾ ਤੇ ਉਸ ਤੋਂ ਬਾਅਦ ਜਦੋਂ ਕੋਟ ਸ਼ਮੀਰ ਪਹੁੰਚਣ ਵਾਲੀ ਸੀ ਉਸ ਤੋਂ ਠੀਕ ਪਹਿਲਾਂ ਇਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਤੇ ਹਾਦਸੇ ਦਾ ਸ਼ਿਕਾਰ ਹੋਣ ਦੀ ਵਜ੍ਹਾ ਦੇ ਨਾਲ, ਵਜ੍ਹਾ ਕੀ ਸੀ? ਰਫ਼ਤਾਰ ਇੱਕ ਤਾਂ ਲੱਗ ਰਹੀ ਹੈ ਕਿ ਜਾਂ ਤਾਂ ਕੰਟਰੋਲ ਨਹੀਂ ਹੋਇਆ, ਸਾਹਮਣੇ ਤੋਂ ਕੋਈ ਗੱਡੀਆਂ ਆ ਰਹੀਆਂ ਸੀ ਤੇ ਇਸ ਵਿਚਾਲੇ ਹਾਦਸੇ ਦਾ ਸ਼ਿਕਾਰ ਇਹ ਬੱਸ ਹੋ ਗਈ। ਕਰੀਬ ਕਰੀਬ 50 ਸਵਾਰੀਆਂ ਇਸ ਬੱਸ ਦੇ ਵਿੱਚ ਸਵਾਰ ਸਨ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ ਹੈ। ਅਜੇ ਕਲੀਅਰ ਨਹੀਂ ਹੈ, ਪ੍ਰਸ਼ਾਸਨ ਨੇ ਕੋਈ ਜਾਣਕਾਰੀ ਨਹੀਂ ਦਿੱਤੀ, ਪਰ ਤੁਹਾਨੂੰ ਦੱਸ ਦਈਏ ਕਿ ਜੋ ਸਾਡੇ ਕੋਲ ਜਾਣਕਾਰੀ ਇਸ ਸਮੇਂ ਪਹੁੰਚ ਰਹੀ ਹੈ, ਸਾਡੇ ਕੋਲ ਜਾਣਕਾਰੀ ਇਸ ਸਮੇਂ ਇਹ ਹੈ ਕਿ ਜਿਹੜੇ ਕਾਬਲੇ ਗੌਰ ਹੈ ਕਿ ਜਿਹੜੇ 4 ਤੋਂ 5 ਲੋਕਾਂ ਦੀ ਮੌਤ ਦੀ ਖਬਰ ਦਾ ਜ਼ਿਕਰ ਹੋ ਰਿਹਾ। ਹਾਲਾਂਕਿ ਕਿੰਨੇ ਲੋਕ ਨੇ ਜਿਹੜੇ ਸੀਰੀਅਸਲੀ ਇੰਜਰਡ ਨੇ, ਇਹ ਜਿਹੜੇ ਉੱਥੇ ਲੋਕ ਮੌਜੂਦ ਸੀ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਸੀ। ਬੇਸਿਕਲੀ ਕੀ ਹੁੰਦਾ ਕਿ ਕਈ ਵਾਰੀ ਕੋਈ ਸ਼ੌਕ ਦੇ ਵਿੱਚ ਆ ਕੇ ਵੀ ਬੇਸੁੱਧ ਹੋ ਜਾਂਦੇ ਨੇ ਤੇ ਜਿਹੜੇ ਆਲੇ ਦੁਆਲੇ ਲੋਕ ਦੇਖ ਰਹੇ ਹੁੰਦੇ ਨੇ ਉਹਨਾਂ ਨੂੰ ਲੱਗਦਾ ਕਿ ਨਹੀਂ ਜੀ ਇਹ ਨਹੀਂ ਬਚਿਆ ਹੋਣਾ, ਤਾਂ ਇੱਕ ਅਫਵਾਹ ਫੈਲਣ ਨੂੰ ਬਹੁਤਾ ਟਾਈਮ ਨਹੀਂ ਲੱਗਦਾ, ਜਾਂ ਫਿਰ ਕਹੀ ਸੁਣੀਆਂ ਗੱਲਾਂ ਵੀ ਹੋ ਜਾਂਦੀਆਂ ਨੇ ਕਿ ਨਹੀਂ ਨਹੀਂ 4-5 ਲੋਕ ਤਾਂ ਡੈਫੀਨਿਟਲੀ ਇਸ ਦੇ ਵਿੱਚ ਨੁਕਸਾਨ ਹੋਇਆ ਏ, ਜਾਂ ਫਿਰ ਇਸ ਤਰੀਕੇ ਦੀਆਂ ਗੱਲਾਂ ਆਮ ਤੌਰ ਤੇ ਆਪਾਂ ਕਈ ਵਾਰ ਦੇਖੀਆਂ ਤੇ ਬਾਅਦ ਦੇ ਵਿੱਚ ਉਹ ਨਿਕਲਦਾ ਕਿ ਨਹੀਂ ਇਸ ਤਰੀਕੇ ਨਾਲ ਨਹੀਂ ਸੀ। ਤੁਹਾਨੂੰ ਯਾਦ ਹੋਏਗਾ ਕਿ ਇੱਕ ਜਿਹੜਾ ਘਟਨਾਕ੍ਰਮ ਮਾਝੇ ਦੇ ਵਿੱਚ ਵਾਪਰਿਆ ਸੀ ਬਟਾਲੇ, ਜਿਹੜਾ ਬੱਸ ਹਾਦਸੇ ਦਾ ਸ਼ਿਕਾਰ ਹੋਈ ਸੀ, ਜਿਹੜਾ ਇੱਕ ਜਾ ਕੇ ਵੱਜੀ ਸੀ ਇੱਕ ਬੱਸ ਸਟਾਪ ਦੇ ਵਿੱਚ ਕੁਝ ਸਮਾਂ ਪਹਿਲਾਂ, ਮੈਨੂੰ ਲੱਗਦਾ ਕਰੀਬ ਕਰੀਬ ਡੇਢ ਦੋ ਮਹੀਨੇ ਪਹਿਲਾਂ ਦੀ ਉਹ ਖਬਰ ਹੈ। ਤਾਂ ਉਸ ਸਮੇਂ ਪਹਿਲੀ ਵਾਰ ਜਦੋਂ ਖਬਰ ਸਾਹਮਣੇ ਆਈ ਤਾਂ ਇੱਥੋਂ ਤੱਕ ਕਹਿਣ ਲੱਗ ਗਏ ਸੀ ਲੋਕ ਕਿ 14-15 ਲੋਕਾਂ ਦੀਆਂ ਜਿਹੜੀ ਜਾਨ ਗਈ ਹੋ ਸਕਦੀ ਹੈ, ਪਰ ਬਾਅਦ ਦੇ ਵਿੱਚ ਦੇਖੋ, ਕੈਜੂਅਲਟੀ ਤਾਂ ਚਾਹੇ ਇੱਕ ਸ਼ਖਸ ਦੀ ਹੋਵੇ ਉਹ ਮੰਦਭਾਗੀ ਹੁੰਦੀ ਹੈ, ਪਰ ਬਾਅਦ ਦੇ ਵਿੱਚ ਉਸ ਪੂਰੇ ਹਾਦਸੇ ਦੇ ਵਿੱਚ ਨਿਕਲ ਕੇ ਆਇਆ ਕਿ ਸ਼ਾਇਦ ਦੋ ਲੋਕਾਂ ਦੀ ਮੌਤ ਹੋਈ ਸੀ। ਪਰ ਪੁਆਇੰਟ ਇਹ ਹੈ, ਮੈਂ ਇਸ ਕਰਕੇ ਵਾਰ-ਵਾਰ ਕਹਿ ਰਿਹਾ ਕਿ ਜਿਹੜੇ ਪ੍ਰਤੱਖਦਰਸ਼ੀ ਨੇ ਕਈ ਵਾਰੀ ਆਲੇ ਦੁਆਲੇ ਦੇਖਣ ਕਰਕੇ ਮਾਮਲਾ ਥੋੜਾ ਵੱਖਰਾ ਨਜ਼ਰ ਆਉਂਦਾ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ। ਜੀਵਨ ਸਿੰਘ ਵਾਲਾ bathinda ਦੀ ਇਹ ਪੂਰੀ ਘਟਨਾ ਹੈ ਜਿੱਥੇ ਵਾਪਰੀ ਹੈ ਔਰ ਕਾਬਲੇ ਗੌਰ ਹੈ ਕਿ ਇਸ ਸਮੇਂ ਸਾਡੇ ਕੋਲ ਜਾਣਕਾਰੀ ਇਹ ਹੈ ਕਿ ਬੱਸ ਨੂੰ ਸਿੱਧਾ ਕਰ ਲਿਆ ਗਿਆ ਹੈ। ਜਦੋਂ ਬੱਸ ਡਿੱਗੀ ਸੀ, ਪਹਿਲੀ ਤਸਵੀਰ ਦੇਖੋ, ਬੱਸ ਡਿੱਗੀ ਖੱਬੇ ਪਾਸੇ, ਡਰਾਈਵਰ ਸੱਜੇ ਪਾਸੇ ਹੁੰਦਾ ਹੈ। ਜਦੋਂ ਆਪਾਂ ਸਿੱਧਾ ਬੱਸ ਨੂੰ ਦੇਖੀਏ, ਸੱਜੇ ਪਾਸੇ ਡਰਾਈਵਰ ਬੈਠਾ ਹੁੰਦਾ ਹੈ, ਖੱਬੇ ਪਾਸੇ ਕੰਡਕਟਰ ਸੀਟ ਕਹੀ ਜਾਂਦੀ ਹੈ। ਤਾਂ ਜਿਹੜੀ ਕੰਡਕਟਰ ਸੀਟ ਵਾਲੇ ਭਾਰ ਵਾਲੇ ਪਾਸੇ ਬੱਸ ਡਿੱਗੀ ਹੈ। ਹੁਣ ਤੁਸੀਂ ਇਹ ਅੰਦਾਜ਼ਾ ਲਗਾ ਕੇ ਦੇਖੋ ਕਿ ਜਿਹੜੇ ਕੰਡਕਟਰ ਸਾਈਡ ਵਾਲੇ ਪਾਸੇ ਲੋਕ ਹੋਣਗੇ, ਉਹਨਾਂ ਨੇ ਬੱਸ ਦੀ ਸੀਟ ਨੂੰ ਘੁੱਟ ਕੇ ਫੜ ਲਿਆ ਹੋਣਾ ਜਦੋਂ ਪਤਾ ਲੱਗਿਆ ਕਿ ਇਹ ਹਾਦਸਾ ਹੋਇਆ। ਤੇ ਜਿਹੜੇ ਸੱਜੇ ਪਾਸੇ ਜਿਹੜੇ ਡਰਾਈਵਰ ਦੇ ਪਿੱਛੇ ਬੈਠੇ ਹੋਣਗੇ, ਉਹ ਵੀ ਜਿਹੜੇ ਕੰਡਕਟਰ ਦੇ ਪਿੱਛੇ ਬੈਠੇ ਹੋਣਗੇ ਉਹਨਾਂ ਦੇ ਉੱਤੇ ਜਾ ਕੇ ਡਿੱਗੇ ਹੋਣਗੇ। ਇਸ ਕਰਕੇ ਵੀ ਕਈ ਵਾਰੀ ਇੰਜਰੀ ਹੁੰਦੀ ਹੈ ਤੇ ਹਾਦਸਾ ਹੋਰ ਭਿਆਨਕ ਹੋ ਜਾਂਦਾ ਹੈ ਤੇ ਉੱਥੋਂ ਬਾਹਰ ਨਿਕਲਣ ਦੇ ਵਿੱਚ ਟਾਈਮ ਲੱਗਦਾ ਹੈ। ਸਮਝ ਜਦੋਂ ਆਉਂਦਾ ਹੈ, 10-20 ਸੈਕਿੰਡ ਬੀਤ ਜਾਂਦੇ ਨੇ, 1 ਮਿੰਟ ਬੀਤ ਜਾਂਦਾ ਹੈ, ਤਾਂ ਉਹਨੇ ਵਿੱਚ ਵੀ ਕਈ ਵਾਰੀ ਹਾਦਸਾ ਬਹੁਤ ਭਿਆਨਕ ਹੋ ਜਾਂਦਾ ਹੈ। ਤੇ ਉਹੀ ਸ਼ਾਇਦ ਇਸ ਪੂਰੇ ਮਾਮਲੇ ਦੇ ਵਿੱਚ ਵੀ ਹੋਇਆ, ਕਿਉਂਕਿ ਬਹੁਤ ਗੰਦਾ ਪਾਣੀ ਸੀ ਔਰ ਗੰਦੇ ਪਾਣੀ ਦੇ ਵਿਚਾਲੇ ਹਾਦਸਾ ਵਾਪਰ ਗਿਆ। ਜੋ ਸਾਡੇ ਕੋਲ ਜਾਣਕਾਰੀ ਹੈ ਕਿ ਇਹ ਬੱਸ ਸਰਦੂਲਗੜ੍ਹ ਤੋਂ ਕਰੀਬ ਕਰੀਬ 12:30 ਪੌਣੇ 1 ਵਜੇ ਨਿਕਲੀ ਹੈ। ਕਰੀਬ 12:30 ਵਜੇ ਸਰਦੂਲਗੜ੍ਹ ਤੋਂ ਨਿਕਲੀ ਔਰ ਘੰਟਾ ਸਵੇ ਘੰਟੇ ਦਾ ਟਾਈਮ ਸੀ ਜਿਹੜਾ ਨਿਕਲ ਕੇ ਜਿਹੜੀ ਪਹੁੰਚੀ ਸੀ ਇਹ ਜੀਵਨ ਸਿੰਘ ਵਾਲਾ ਔਰ 1:50-55 ਮਿੰਟ ਤੇ ਜਾਣਕਾਰੀ ਹੈ ਕਿ ਉੱਥੇ ਹਾਦਸੇ ਦਾ ਸ਼ਿਕਾਰ ਹੋ ਗਈ ਔਰ ਬੱਸ ਡਿੱਗ ਗਈ। ਜੀਵਨ ਸਿੰਘ ਵਾਲਾ bathinda ਦੀ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤਿੰਨ ਤਸਵੀਰਾਂ। ਨਾਲੇ ਦੇ ਵਿੱਚ ਬੱਸ ਡਿੱਗੀ ਹੈ, ਰੈਸਕਿਊ ਆਪਰੇਸ਼ਨ ਜਾਰੀ ਹੈ ਔਰ ਕਈ ਮੌਤਾਂ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ।
ਇਹ ਆਪਣਾ ਤਲਵੰਡੀ ਤੋਂ ਆ ਰਹੀ ਸੀ ਆਪਣਾ ਗੁਰੂ ਕਾਂਸ਼ੀ ਬੱਸ ਤੇ ਸਵਾਰੀਆਂ ਨਾਲ ਲੋਡ ਸੀਗੀ ਤੇ ਕੋਈ ਪਤਾ ਨਹੀਂ ਡਰਾਈਵਰ ਦੇ ਅਣਜਾਣਪੁਣੇ ਕਰਕੇ ਜਾਂ ਕੋਈ ਮਤਲਬ ਕਿ ਗੱਡੀ ਚਲਾ ਰਿਹਾ ਸੀ, ਮੀਂਹ ਕਰਕੇ ਟਾਇਰ ਵਗੈਰਾ ਫਿਸਲ ਗਿਆ। ਪੁਲ ਹੈਗਾ ਉਹ ਛੋਟਾ ਛੋਟਾ ਹੋਣ ਕਰਕੇ ਉਹ ਨਾਲੇ ਦੇ ਵਿੱਚ ਡਿੱਗੀ ਬੱਸ, ਕਾਫੀ ਸਵਾਰੀਆਂ ਨੁਕਸਾਨੀਆਂ ਗਈਆਂ। ਹੁਣ ਇੱਕ ਗੱਡੀ ਸਾਡੀ ਆ ਗਈ 108 ਐਂਬੂਲੈਂਸ।